ਸ਼ੌਂਕ ਦਾ ਕਹਿੰਦੇ ਕੋਈ ਮੁੱਲ ਨਹੀਂ ਹੁੰਦਾ। ਚਲੋ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਕਿ ਮੇਰੇ ਭਰਾ ਨੂੰ ਸਭ ਤੋਂ ਜ਼ਿਆਦਾ ਸ਼ੌਂਕ ਕਿਹੜੀ ਚੀਜ਼ ਦਾ ਆ, ਜਿਹੜੀ ਚੀਜ਼ ਉਹਨੇ ਸ਼ੌਂਕ ਨਾਲ ਰੱਖੀ ਹੋਈ ਆ। ਜਿੱਦਾਂ ਸਾਰੀ ਕੁੜੀਆਂ ਨੂੰ ਚਾਅ ਹੁੰਦਾ ਛੁੱਟੀਆਂ ਦਾ ਤੇ ਪੇਕੇ ਘਰ ਜਾਂਦੀਆਂ, ਇਦਾਂ ਹੀ ਮੈਨੂੰ ਵੀ ਬੜਾ ਚਾਅ ਸੀ ਤੇ ਮੈਂ ਵੀ ਆਈ ਹੋਈ ਹਾਂ ਆਪਣੇ ਪਿੰਡ। ਤੇ ਹੁਣ ਮੈਂ ਤੁਹਾਨੂੰ ਲੈ ਕੇ ਚੱਲਦੀ ਹਾਂ, ਉਹ ਉੱਪਰ ਦੇਖੋ, ਆਸਮਾਨ ਤੇ ਨਹੀਂ, ਛੱਤ ਤੇ, ਛੱਤ ਤੇ। ਅੱਜ ਆਸਮਾਨ ਦੇਖੋ ਤੁਸੀਂ ਪਹਿਲਾਂ ਉੱਪਰ ਨੂੰ ਮੂੰਹ ਕਰਕੇ ਕਿੰਨਾ ਸੋਹਣਾ ਆ। ਇਹ ਪਤਾ ਨਹੀਂ ਪੌੜੀਆਂ ਚੜ੍ਹਦੇ ਹੋਏ ਹੀ ਸਾਹ ਚੜ੍ਹਦਾ ਹੈ, ਮੈਨੂੰ ਲੱਗਦਾ ਅਸੀਂ ਮੋਟੇ ਹੋ ਗਏ ਆ। ਪਹਿਲਾਂ ਜਦੋਂ ਮੇਰਾ ਵਿਆਹ ਹੋਇਆ ਸੀ ਨਾ, ਉਦੋਂ ਆਸੇ-ਪਾਸੇ ਹਲੇ ਕੋਠੀਆਂ ਹੈ ਨਹੀਂ ਸੀਗੀਆਂ ਇੰਨੀਆਂ, ਮਤਲਬ ਘੱਟ ਬਣੇ ਸੀ ਲੋਕਾਂ ਦੇ ਮਕਾਨ। ਹੁਣ ਤਾਂ ਸਾਰਿਆਂ ਦੇ ਉੱਚੀ ਉੱਚੀ ਕੋਠੀਆਂ ਆ। ਇਹ ਸਾਰਾ ਸਾਡਾ ਵਿਹੜਾ ਆ। ਇੱਕ ਪਾਸੇ ਅਸੀਂ ਪਸ਼ੂਆਂ ਦਾ ਬਣਾਇਆ ਹੋਇਆ ਹੈ ਤੇ ਦੂਜੇ ਪਾਸੇ ਸਾਡੀ ਗੱਡੀਆਂ ਲੱਗੀਆਂ ਆ ਦੋਵੇਂ। ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਵਾਂ ਸੱਚ, ਜਿਹੜਾ ਆਹ ਅਮਰੂਦ ਆ ਨਾ, ਇਹ ਛੋਟਾ ਕੁ ਜਿਹਾ ਸੀਗਾ, ਛੁਟਕੂ ਜਿਹਾ ਬੂਟਾ, ਜਦੋਂ ਮੈਂ ਲੈ ਕੇ ਆਈ ਸੀਗੀ ਇਹਨੂੰ ਮੈਂ ਲਾਇਆ ਸੀ ਆਪਣੇ ਹੱਥੀਂ। ਹੁਣ ਇਹ ਕਾਫੀ ਵੱਡਾ ਹੋ ਗਿਆ ਹੈ ਬੂਟਾ ਤੇ ਹੁਣ ਇਸ ਦੇ ਉੱਤੇ ਅਮਰੂਦ ਵੀ ਲੱਗਦੇ ਆ। ਇਹ ਮੈਂ ਆਪਣੀ ਹੱਥੀਂ ਲਾਇਆ ਆ, ਇਸ ਕਰਕੇ ਘਰਦਿਆਂ ਨੇ ਸਾਂਭ ਕੇ ਮੇਰੀ ਨਿਸ਼ਾਨੀ ਰੱਖੀ ਹੋਈ ਆ। ਸੱਚ ਮੈਂ ਤੁਹਾਨੂੰ ਦੱਸਣਾ ਤਾਂ ਭੁੱਲ ਗਈ ਆ ਕਿ ਅੱਜ ਹਸਬੈਂਡ ਸਾਹਿਬ ਹੁਣੀ ਵੀ ਅੱਜ ਆਏ ਹੋਏ ਆ ਸਾਡੇ ਘਰ, ਮਤਲਬ ਕਿ ਸਹੁਰੇ ਘਰ, ਮੇਰੇ ਪੇਕੇ ਘਰ। ਪਤਾ ਨਹੀਂ ਕਿਹੜੀ ਕੁੜੀਆਂ ਕਹਿੰਦੀਆਂ ਕਿ ਸਾਡੇ ਘਰ ਵਾਲੇ ਦਾ ਤਾਂ ਜੀ ਲੱਗ ਜਾਂਦਾ ਆ, ਉਹ ਪਿੱਛੋਂ ਬੜੀ ਵਧੀਆ ਰਹਿੰਦੇ ਆ। ਤੇ ਦੇਖ ਲਓ ਤਿੰਨ ਦਿਨ ਹੋਏ ਹਲੇ ਮੈਨੂੰ ਆਏ ਨੇ ਤੇ ਚੌਥੇ ਦਿਨ ਲੈਣ ਵੀ ਆ ਗਏ ਮੈਨੂੰ। ਚਲੋ ਬਾਕੀ ਗੱਲਾਂ ਛੱਡੋ, ਬਾਅਦ ਦੇ ਵਿੱਚ ਦੱਸਦੀ ਆ ਮੈਂ ਤੁਹਾਨੂੰ। ਪਹਿਲਾਂ ਤੁਹਾਨੂੰ ਮੈਂ ਦੱਸ ਦਵਾਂ ਕਿ ਮੇਰੇ ਭਰਾ ਨੂੰ ਸਭ ਤੋਂ ਜ਼ਿਆਦਾ ਜਿਹੜਾ ਸ਼ੌਂਕ ਆ ਕਬੂਤਰਬਾਜੀ ਦਾ ਆ। ਤੇ ਘਰ ਵਾਲੇ ਦਾ ਤਾਂ ਮੇਰੇ ਦਾ ਪੁੱਛੋ ਨਾ ਤੁਸੀਂ, ਉਹਨਾਂ ਨੂੰ ਤਾਂ ਜਾਨਵਰਾਂ ਨਾਲ, ਪੰਛੀਆਂ ਨਾਲ, ਹਰ ਇੱਕ ਚੀਜ਼ ਦੇ ਨਾਲ ਪਿਆਰ ਆ। ਪਿਆਰ ਵਾਲੀ ਗੱਲ ਬਾਅਦ ਦੇ ਵਿੱਚ, ਮੈਂ ਤੁਹਾਨੂੰ ਦੱਸ ਦਵਾਂ ਸਭ ਤੋਂ ਪਹਿਲਾਂ ਕਿ ਗੋਪੀ ਲੋਂਗੇ ਦੀ ਕੈਸਟ ਰਿਲੀਜ਼ ਹੁੰਦੀ ਪਈ ਆ, ਜਿਹਦਾ ਨਾਮ ਆ ਲੌਂਗੀਆ ਕੈਸਟ, ਜਿਸ ਦੇ ਵਿੱਚ ਚਾਰ ਗਾਣੇ ਆ ਤੇ ਉਹਨਾਂ ਦੇ ਆਪਣੇ YouTube channel ਤੇ ਰਿਲੀਜ਼ ਹੋਣਗੇ। ਬਹੁਤ ਜਲਦੀ ਤੁਹਾਨੂੰ ਇਹ ਸਾਰੇ ਗਾਣੇ ਦੇਖਣ ਨੂੰ ਮਿਲਣਗੇ ਤੇ ਮੈਨੂੰ ਆਸ ਹੈ ਕਿ ਤੁਸੀਂ ਸਾਰੇ ਜਣੇ ਇਹ ਗਾਣਿਆਂ ਨੂੰ ਵੀ ਬਹੁਤ ਸਾਰਾ ਪਿਆਰ ਦੇਣਗੇ। ਤੇ ਚਲੋ ਹੁਣ ਤੁਹਾਨੂੰ ਮੈਂ ਲੈ ਕੇ ਚੱਲਦੀ ਹਾਂ ਕਬੂਤਰਾਂ ਦੇ ਖੁੱਡੇ ਦੇ ਵਿੱਚ। ਮੇਰੇ ਭਰਾ ਨੂੰ ਇੰਨਾ ਸ਼ੌਂਕ ਆ ਨਾ, ਦੋ ਮੰਜ਼ਲਾਂ ਤਾਂ ਸਾਡੀ ਘਰ ਦੀਆਂ ਹੈਗੀਆਂ, ਦੋ ਤਿੰਨ ਮੰਜ਼ਲਾਂ, ਤੇ ਇਹਨਾਂ ਨੇ ਤੀਜੀ ਚੌਥੀ ਮੰਜ਼ਲ ਕਬੂਤਰਾਂ ਦੇ ਖੁੱਡਿਆਂ ਦੀ ਪਾਈ ਹੋਈ ਆ। ਤੇ ਮੈਂ ਆਪਣੇ ਛੋਟੇ ਭਰਾ ਨੂੰ ਬੋਲਿਆ ਸੀਗਾ, ਦੇਖਣ ਚ ਉਦਾਂ ਮੇਰੇ ਤੋਂ ਵੱਡਾ ਲੱਗਦਾ ਇਹ, ਪਰ ਹੈਗਾ ਮੇਰੇ ਤੋਂ ਛੇ ਸੱਤ ਸਾਲ ਛੋਟਾ ਹੀ ਆ। ਮੈਂ ਇਹਨੂੰ ਬੋਲਿਆ ਸੀਗਾ ਕਿ ਕਬੂਤਰ ਮੈਨੂੰ ਦੇ ਇੱਕ ਇੱਥੋਂ ਚੁੱਕ ਕੇ, ਵੀ ਮੈਂ ਉਹਦੇ ਨਾਲ ਇੱਕ ਵੀਡੀਓ ਬਣਾਉਣੀ ਆ ਰੀਲ ਘੈਂਟ ਜਿਹੀ। ਤੇ ਹਲੇ ਕਬੂਤਰ ਨੂੰ ਮੈਂ ਫੜਿਆ ਹੀ ਸੀਗਾ, ਉਹ ਪਹਿਲਾਂ ਹੀ ਉੱਡ ਗਿਆ। ਬਈ ਮੈਂ ਤੁਹਾਨੂੰ ਦੱਸ ਦਵਾਂ, ਇਹਨਾਂ ਨੂੰ ਤਾਂ ਇੰਨਾ ਸ਼ੌਂਕ ਆ ਨਾ, ਸਾਡੇ ਵੈਸੇ ਤਾਂ ਬਾਜ਼ੀਆਂ ਲੱਗਦੀਆਂ, ਬਾਜ਼ੀਆਂ ਦੇ ਵਿੱਚ ਅਸੀਂ ਕਬੂਤਰ ਲੈ ਕੇ ਜਾਈਦੇ ਆ ਜ਼ਿਆਦਾਤਰ ਆਪਣੇ। ਰੋਜ਼ ਡੇਲੀ ਮੌਸਮ ਖਰਾਬ ਹੋਣ ਕਰਕੇ ਹੁਣ ਬਾਜ਼ੀਆਂ ਥੋੜੀਆਂ ਘੱਟ ਹੋਈਆਂ ਆ। ਦੇਖੋ ਕਬੂਤਰ ਕਿੰਨਾ ਸੋਹਣਾ ਆ, ਗੋਲੇ ਚੀਨੇ ਰੰਗ ਵੀ ਕੀਤੇ ਹੋਏ ਆ ਇਹਨਾਂ ਨੂੰ, ਪਰ ਮੈਨੂੰ ਨਹੀਂ ਪਤਾ ਕਿਉਂ ਕੀਤੇ ਹੋਏ ਆ, ਕਿਉਂਕਿ ਮੈਨੂੰ ਪੁੱਛਣਾ ਯਾਦ ਨਹੀਂ ਰਿਹਾ ਆਪਣੇ ਭਰਾ ਨੂੰ ਕਿ ਰੰਗ ਕਿਉਂ ਕੀਤੇ ਆ। ਤੇ ਫਿਰ ਉਸ ਤੋਂ ਬਾਅਦ ਮੈਂ ਭਰਾ ਨੂੰ ਬੋਲਿਆ, ਮੈਂ ਕਿ ਛੱਡ ਤੂੰ ਪਰੇ, ਮੈਂ ਕਬੂਤਰ ਪਕੜ ਕੇ ਦੇਖਦੀ ਆ, ਪਰ ਮੇਰੇ ਹੱਥ ਇੱਕ ਵੀ ਕਬੂਤਰ ਨਹੀਂ ਆਇਆ। ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਵਾਂ ਕਿ ਇਹਨਾਂ ਨੇ ਕਬੂਤਰਾਂ ਦੇ ਚਾਰ ਖੁੱਡੇ ਪਾਏ ਹੋਏ ਆ ਸਭ ਤੋਂ ਉੱਪਰਲੀ ਮੰਜ਼ਲ ਦੇ ਉੱਤੇ, ਉਹ ਵੀ ਪੱਕੇ ਬਣਾ ਕੇ। ਤੇ ਚਲੋ ਹੁਣ ਕਬੂਤਰਾਂ ਨੂੰ ਦਾਣਾ ਖਾ ਲਈਏ, ਕਿਉਂ ਤੂੰ ਵਿਚਾਰਿਆਂ ਨੂੰ ਤੰਗ ਕਰਨਾ ਆ। ਇੰਨਾ ਮੈਂ ਤੁਹਾਨੂੰ ਦੂਸਰੇ ਘਰ ਵੀ ਦਿਖਾਨੀ ਆ ਕਬੂਤਰਾਂ ਦੇ, ਥੋੜੇ ਕਬੂਤਰ ਅਲੱਗ ਰੱਖੇ ਹੋਏ ਆ। ਬਈ ਮੈਨੂੰ ਤਾਂ ਬਹੁਤ ਪਸੰਦ ਆ, ਪਰ ਭਰਾ ਮੇਰਾ ਇਹਨਾਂ ਨੂੰ ਹੱਥ ਨਹੀਂ ਲਗਾਉਣ ਦਿੰਦਾ ਹੈਗਾ, ਕਹਿ ਦਿੰਦਾ ਪਿੰਜਰਾ ਨਹੀਂ ਖੋਲਣਾ, ਤੁਸੀਂ ਉਡਾ ਦੇਣਾ ਇਹਨਾਂ ਨੂੰ। ਪਰ ਤੁਹਾਨੂੰ ਪਤਾ ਹੀ ਆ ਕਿ ਪੰਜਾਬੀ ਬੜੇ ਢੀਠ ਹੁੰਦੇ ਆ, ਉਹ ਕਿਹੜਾ ਕਿਸੇ ਦੀ ਗੱਲ ਮੰਨਦੇ ਆ, ਜਿਸ ਕੰਮ ਨੂੰ ਨਾ ਕਹਿੰਦੇ ਉਸੇ ਨੂੰ ਹੀ ਹੱਥ ਪਾਉਂਦੇ ਆ। ਤੇ ਇਹ ਸਾਡਾ ਕਬੂਤਰ ਸੀ ਜਿਹੜਾ ਇਸ ਵਾਰ ਬਾਜੀ ਦੇ ਵਿੱਚ ਜਿੱਤਿਆ ਸੀ। ਕਬੂਤਰ ਖਰੀਦਣ ਲਈ ਸੰਪਰਕ ਨਹੀਂ ਕਰਨਾ ਕਿਉਂਕਿ ਵੇਚਦੇ ਨਹੀਂ ਅਸੀਂ, ਸ਼ੌਂਕ ਨਾਲ ਰੱਖੇ। ਬਸ ਤੁਸੀਂ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਪੇਜ ਫੋਲੋ ਕਰ ਲਿਓ। Bye bye.